ਇੱਕ ਮਕਾਨ ਹੈ, ਇੱਕੋ ਮਤਲਬ ਛੱਤ ਹੈ ਤੇ ਉਸੇ ਵਿੱਚ ਵਾਸ਼ਰੂਮ, ਉਸੇ ਵਿੱਚ ਜਿਹੜਾ ਕਿਚਨ ਹੈ। ਫੈਮਿਲੀ ਜਿਹੜੀ ਆ ਬਹੁਤ ਜਿਹੜੇ ਹਾਲਾਤਾਂ ਵਿੱਚ ਉਹ ਆਪਣਾ ਜੀਵਨ ਜਿਹੜਾ ਕੱਢ ਰਹੇ ਆ। ਪਾਣੀ ਵਿੱਚ ਇੰਨੀ ਕੁ ਸਮੈਲ ਇੱਥੇ ਮਾਰਦੀ ਹੈ ਕਿ ਕੋਈ ਪੀ ਨਹੀਂ ਸਕਦਾ, ਹਾਲਾਂਕਿ ਪਾਣੀ ਆਪਣੇ ਆਪ ਵਿੱਚ ਸਾਫ਼ ਜ਼ਰੂਰ ਨਜ਼ਰ ਆ ਰਿਹਾ।
ਲੀਡਰ ਆਪਣੇ ਹੀ ਬਸ ਵੋਟਾਂ ਦੇ ਦਿਓ, ਵੋਟਾਂ ਦੇ ਦਿਓ ਕਰਦੇ ਕਰਦੇ ਕੁਛ ਨਹੀਂ।
ਜਾਨ ਹੈ ਜਿਹੜੀ ਤਲੀ ਤੇ ਰੱਖ ਕੇ ਲੋਕ ਜੀਵਨ ਕੱਟ ਰਹੇ ਆ। ਤਾਂ ਤੁਸੀਂ ਇਹ ਦੇਖ ਲਓ ਮਕਾਨ ਹੈ ਇਹ, ਤੇ ਲੋਕ ਕਿਵੇਂ ਇੱਥੇ ਰਹਿਣ ਲਈ ਮਜਬੂਰ ਨੇ ਅੱਜ ਵੀ। ਕੀ ਇੱਥੇ ਹੁਣ ਤੱਕ ਕੋਈ ਹਾਲਾਤ ਚੇਂਜ ਹੋਏ ਆ?
ਨਹੀਂ ਜੀ, ਇੱਥੇ ਤੱਕ ਕੋਈ ਹਾਲਾਤ ਚੇਂਜ ਨਹੀਂ ਹੋਏ ਬਾਈ। ਕਈ ਪਾਰਟੀਆਂ ਆਉਂਦੀਆਂ, ਕਈ ਜਾਂਦੀਆਂ ਵਾ, ਬਹੁਤ ਕੁਝ ਵਾਅਦੇ ਕਰਕੇ ਚੱਲ ਜਾਂਦੀਆਂ ਵਾ।
ਜੇਕਰ ਕਿਸੇ ਬੱਚੇ ਨੂੰ ਸੌ ਦੱਸ ਦਿੱਤਾ ਜਾਵੇ ਕਿ ਸੌ ਰੁਪਈਆ ਲੈ ਕੇ ਆਣਾ ਜਾਂ ਸੌ ਵਿੱਚ ਕਿੰਨੀਆਂ ਜ਼ੀਰੋ ਲੱਗਦੇ ਨੇ, ਉਹ ਤੱਕ ਨਹੀਂ ਪਤਾ। ਵੱਡਾ ਸਵਾਲ ਖੜਾ ਹੋ ਰਿਹਾ ਸ਼ੀਤਲ ਅੰਗੁਰਾਲ ਤੇ ਕਿ ਉਹਨਾਂ ਨੇ ਪਾਰਟੀ ਬਦਲੀ ਤੇ ਇੱਥੇ ਬਾਈ ਇਲੈਕਸ਼ਨ ਹੋਣਾ ਜਿਹੜਾ ਦੁਬਾਰਾ ਕਰਾਉਣਾ ਪਿਆ, ਯਾਨੀ ਕਿ ਜਿਮਨੀ ਚੋਣ ਹੋਣ ਜਾ ਰਹੀ ਹੈ। ਸ਼ੀਤਲ ਅੰਗੁਰਾਲ ਹੁਣ ਬੀਜੇਪੀ 'ਚ ਚਲਾ ਗਿਆ ਤੇ ਦਾਅਵਾ ਕਰ ਰਿਹਾ ਕਿ ਅਸੀਂ ਉੱਧਰ ਜਾ ਕੇ ਜਿਹੜੇ ਹਾਲਾਤ ਆ ਬਦਲ ਸਕਦੇ ਹਾਂ। ਕੀ ਲੱਗਦਾ ਕਿ ਸ਼ੀਤਲ ਅੰਗੁਰਾਲ ਹੁਣ ਦੂਜੀ ਪਾਰਟੀ ਬਦਲ ਕੇ ਇੱਥੋਂ ਦੇ ਹਾਲਾਤ ਸੁਧਾਰ ਸਕਣਗੇ?
ਇਹ ਸ਼ੀਤਲ ਅੰਗੁਰਾਲ ਨੂੰ ਮੌਕਾ ਦਿੱਤਾ ਗਿਆ, ਉਹ ਆਪ ਛੱਡ ਕੇ ਗਏ ਨੇ, ਪਬਲਿਕ ਦੀ ਬਾਂਹ ਛੱਡ ਕੇ ਚੱਲ ਗਏ। ਪਬਲਿਕ ਨੇ ਤੇ ਇਹਨਾਂ ਨੂੰ ਪਾ ਕੇ ਵੋਟਾਂ ਜਿਤਾਇਆ ਹੀ ਸੀ। ਕੱਚੀਆਂ ਛੱਤਾਂ ਨੇ, ਅਜੇ ਵੀ ਬਾਲਿਆਂ ਵਾਲੇ ਤੁਸੀਂ ਘਰ ਦੇਖ ਸਕਦੇ ਹੋ ਜਿਨ੍ਹਾਂ ਦੇ ਕਮਾਉਣ ਵਾਲਾ ਕੋਈ ਨਹੀਂ ਹੈ।
ਤੁਹਾਡੇ ਬਾਰੇ ਬਹੁਤ ਗੱਲ ਮਸ਼ਹੂਰ ਆ ਕਿ ਤੁਸੀਂ ਮੜੀਆਂ 'ਚ ਜਾ ਕੇ, ਸ਼ਮਸ਼ਾਨ ਘਾਟ 'ਚ ਜਾ ਕੇ ਜਨਮ ਦਿਨ ਮਨਾਉਂਦੇ ਹੋ, ਉਹ ਆਖਰਕਾਰ ਕਿਉਂ ਮਨਾਉਂਦੇ ਹੋ?
ਇੱਕ ਸ਼ਮਸ਼ਾਨ ਹੀ ਐਸੀ ਜਗ੍ਹਾ ਹੈ ਜਿਹੜੀ ਨਿਰਭੈ, ਯਾਨੀ ਕਿ ਕੋਈ ਰੋਕ ਟੋਕ ਨਹੀਂ ਹੈ। ਹਰ ਧਰਮ ਔਰ ਹਰ ਮਜ਼ਹਬ ਨੂੰ ਉਹ ਇੱਕੋ ਜਿਹਾ ਸਨਮਾਨ ਮਿਲਦਾ। ਅਸੀਂ ਇਸ ਕਰਕੇ ਉੱਥੇ ਸਜਦਾ ਝੁਕਾਉਂਦੇ ਹਾਂ। ਇੱਕ ਸੱਚ ਦੇ ਨਾਲ ਸਾਡਾ ਸਾਹਮਣਾ ਹੁੰਦਾ ਡੇਲੀ। ਔਰ ਹਫ਼ਤੇ 'ਚ ਇੱਕ ਦਿਨ ਮੌਨ ਵਰਤ ਰੱਖੀਦਾ, ਉਹ ਇਸ ਕਰਕੇ ਕਿ ਚੁੱਪ, ਇੱਕ ਚੁੱਪ ਸੌ ਸੁੱਖ।
ਜਲੰਧਰ ਵੈਸਟ ਦੀ ਜਿਮਨੀ ਚੋਣ ਚੱਲ ਰਹੀ ਹੈ ਤੇ ਸਾਰੀਆਂ ਪਾਰਟੀਆਂ ਪੱਬਾ ਭਾਰ ਹੋਈਆਂ ਪਈਆਂ ਨੇ ਤੇ ਚੋਣ ਪ੍ਰਚਾਰ ਪੂਰੇ ਸਿਖਰਾਂ ਤੇ ਹੈ। ਤਾਂ ਉੱਥੇ ਹੀ ਜੇਕਰ ਇਸ ਹਲਕੇ ਦੀ ਗੱਲ ਕਰੀਏ ਤਾਂ ਇਸ ਹਲਕੇ 'ਚ ਲਾਹੌਰੀਆ ਮਹੱਲਾ, ਉਸ ਦੇ ਤੁਹਾਨੂੰ ਹਾਲਾਤ ਦਿਖਾਉਣ ਜਾ ਰਹੇ ਹਾਂ ਕਿ ਇੱਥੇ ਇੰਨੀ ਕੁ ਅਨਪੜ੍ਹਤਾ ਜਿਹੜੀ ਹੈ ਕਿ ਇੱਥੇ ਜੇਕਰ ਕਿਸੇ ਬੱਚੇ ਨੂੰ ਸੌ ਦੱਸ ਦਿੱਤਾ ਜਾਵੇ ਕਿ ਸੌ ਰੁਪਈਆ ਲੈ ਕੇ ਆਣਾ ਜਾਂ ਸੌ ਵਿੱਚ ਕਿੰਨੀਆਂ ਜ਼ੀਰੋ ਲੱਗਦੇ ਨੇ, ਉਹ ਤੱਕ ਨਹੀਂ ਪਤਾ। ਇਹ ਹਾਲਾਤ ਨੇ, ਜ਼ਮੀਨੀ ਹਕੀਕਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਗੱਲਬਾਤ ਵੀ ਹੈ ਜਿਹੜੀ ਉਹ ਕਰਾਂਗੇ। ਤਾਂ ਤੁਹਾਨੂੰ ਪਹਿਲਾਂ ਇੱਕ ਮਕਾਨ ਦਿਖਾਉਂਦੇ ਆ ਕਿ ਇੱਕ ਮਕਾਨ ਹੈ, ਇੱਕੋ ਮਤਲਬ ਛੱਤ ਹੈ ਤੇ ਉਸੇ ਵਿੱਚ ਵਾਸ਼ਰੂਮ, ਉਸੇ ਵਿੱਚ ਜਿਹੜਾ ਕਿਚਨ ਹੈ, ਤੇ ਇੱਥੇ ਜਿਹੜੀ ਇੱਕ ਫੈਮਿਲੀ ਜਿਹੜੀ ਆ ਬਹੁਤ ਜਿਹੜੇ ਹਾਲਾਤਾਂ ਵਿੱਚ ਉਹ ਆਪਣਾ ਜੀਵਨ ਜਿਹੜਾ ਕੱਢ ਰਹੇ ਆ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਇਹ ਇੱਕ ਸਿਰਫ ਇਸ ਕਮਰੇ 'ਚ ਹੀ ਜਿਹੜਾ ਆਪਣਾ ਜੀਵਨ ਬਤੀਤ ਕਰ ਰਹੇ ਨੇ। ਤਾਂ ਇੱਕ ਪਾਸੇ ਤਾਂ ਜਿਹੜੇ ਆ ਜਦੋਂ ਸਟੇਜਾਂ ਤੇ ਬਿਆਨਬਾਜ਼ੀਆਂ ਹੁੰਦੀਆਂ ਨੇ, ਇੱਕ ਦੂਜੇ ਤੇ ਤੰਜ ਕਸੇ ਜਾਂਦੇ ਆ, ਤੇ ਖਾਸ ਕਰਕੇ ਸ਼ੀਤਲ ਅੰਗੁਰਾਲ ਸਾਬਕਾ ਐਮਐਲਏ, ਉਹਨਾਂ ਨੇ ਪਾਰਟੀ ਛੱਡੀ, ਪਾਰਟੀ ਛੱਡ ਕੇ ਬੀਜੇਪੀ 'ਚ ਗਏ ਤੇ ਦਾਅਵਾ ਠੋਕਦੇ ਆ ਕਿ ਅਸੀਂ ਹਾਲਾਤ ਬਦਲਣੇ ਆ।
ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜਦੋਂ ਉਹਨਾਂ ਕੋਲ ਡੇਢ ਦੋ ਸਾਲ ਜਿਹੜਾ ਸੱਤਾ ਸੀ, ਐਮਐਲਏ ਸੀ, ਆਖਰਕਾਰ ਉਹ ਹਾਲਾਤ ਕਿਉਂ ਨਹੀਂ ਬਦਲ ਸਕੇ, ਉਹ ਕਿਉਂ ਨਹੀਂ ਇਹਨਾਂ ਲੋਕਾਂ ਤੱਕ ਪਹੁੰਚ ਕਰ ਸਕੇ? ਤਾਂ ਸ਼ੀਤਲ ਅੰਗੁਰਾਲ ਜਿੱਥੋਂ ਵਿਧਾਇਕ ਬਣੇ ਸੀ, ਉੱਥੋਂ ਤੁਹਾਨੂੰ ਇਹ ਹਾਲਾਤ ਦਿਖਾ ਰਹੇ ਹਾਂ ਕਿ ਇੱਥੇ ਬਹੁਤ ਸਾਰੀ ਜਿਹੜੀ ਅਨਪੜ੍ਹਤਾ ਅੱਜ ਵੀ ਹੈ। ਜਿੱਥੇ ਅਸੀਂ ਦੇਸ਼ ਦੇ ਬਾਕੀ ਸੂਬਿਆਂ ਨੂੰ ਟਾਰਗੇਟ ਕਰਦੇ ਹਾਂ ਤਾਂ ਸਾਡਾ ਪੰਜਾਬ ਕਿੱਥੇ ਖੜਾ, ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਸਾਡੇ ਪੰਜਾਬ 'ਚ ਵੀ ਅੱਜ ਬਹੁਤ ਵੱਡੀ ਗਿਣਤੀ 'ਚ ਅਨਪੜ੍ਹਤਾ ਦਿਖਾਈ ਦੇ ਰਹੀ ਹੈ ਕਿ ਇੱਥੇ ਜਿਹੜੇ ਨੌਜਵਾਨ ਨੇ ਜਾਂ ਇੱਥੇ ਬੱਚੇ ਨੇ ਜਿਹੜੇ, ਉਹਨਾਂ ਨੂੰ ਸੌ ਤੱਕ ਦੀ ਗਿਣਤੀ ਨਹੀਂ ਆਉਂਦੀ ਤੇ ਇਹ ਵੀ ਨਹੀਂ ਪਤਾ ਕਿ ਸੌ 'ਚ ਕਿੰਨੀਆਂ ਜ਼ੀਰੋਆਂ ਲੱਗਦੀਆਂ ਨੇ। ਇੱਕ ਪਾਸੇ ਲੀਡਰ ਵੱਡੇ ਵੱਡੇ ਦਾਅਵੇ ਠੋਕਦੇ ਆ ਕਿ ਅਸੀਂ ਜਿਹੜੇ ਆ ਬਦਲਾਅ ਲੈ ਕੇ ਆ ਰਹੇ ਆ ਜਾਂ ਵੱਖ-ਵੱਖ ਜਿਹੜੇ ਆ ਪ੍ਰਬੰਧ ਕਰ ਰਹੇ ਆ, ਪਰ ਉਹ ਪ੍ਰਬੰਧ ਕਿੰਨੇ ਕ ਜ਼ਮੀਨੀ ਪੱਧਰ ਤੇ ਹੁੰਦੇ ਆ, ਤੁਸੀਂ ਇਹ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ, ਜਲੰਧਰ ਵੈਸਟ ਦੇ ਜਿਹੜਾ ਲਾਹੌਰੀਆ ਮਹੱਲੇ ਵਿੱਚ ਅਸੀਂ ਖੜੇ ਆ ਤੇ ਇਹ ਪਰਿਵਾਰ ਆ ਜਿਹੜਾ ਆਪਣਾ ਜਿਹੜਾ ਜੀਵਨ ਬਤੀਤ ਕਰ ਰਿਹਾ, ਤਾਂ ਉੱਥੇ ਹੀ ਮਹੱਲਾ ਵਾਸੀ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਜਾਣਦੇ ਆ ਕਿ ਕਿੰਨਾ ਕੁ ਇੱਥੇ ਜਿਹੜੇ ਆ ਡਿਵੈਲਪਮੈਂਟ ਹੋਈ ਆ। ਜਲੰਧਰ ਵੈਸਟ ਦੇ ਲਾਹੌਰੀਆ ਮਹੱਲੇ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਆ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਹੈ, ਪਾਣੀ ਦੇਖ ਸਕਦੇ ਹੋ ਕਿ ਪਾਣੀ ਵਿੱਚ ਇੰਨੀ ਕੁ ਸਮੈਲ ਇੱਥੇ ਮਾਰਦੀ ਹੈ ਕਿ ਕੋਈ ਪੀ ਨਹੀਂ ਸਕਦਾ। ਹਾਲਾਂਕਿ ਪਾਣੀ ਆਪਣੇ ਆਪ ਵਿੱਚ ਸਾਫ਼ ਜ਼ਰੂਰ ਨਜ਼ਰ ਆ ਰਿਹਾ, ਪਰ ਇਸ ਵਿੱਚੋਂ ਇਸ ਸਮੇਂ ਜਿਹੜੀ ਸਮੈਲ ਮਾਰ ਰਹੀ ਆ, ਉਸ ਨੂੰ ਦੇਖਦੇ ਹੋਏ ਕੋਈ ਇਸ ਨੂੰ ਪੀ ਵੀ ਨਹੀਂ ਸਕਦਾ। ਤਾਂ ਇੱਥੇ ਜਿਹੜੇ ਮੁਹੱਲਾ ਨਿਵਾਸੀ ਨੇ, ਉਹਨਾਂ ਨਾਲ ਗੱਲਬਾਤ। ਤੁਹਾਨੇ ਕਿਸੇ ਨਾਲ ਗੱਲ ਨਹੀਂ ਕੀਤੀ ਕਿ ਸਾਨੂੰ ਸਾਫ਼ ਪਾਣੀ ਦਿੱਤਾ ਜਾਵੇ?
ਨਹੀਂ, ਸਾਡੇ ਨਾ ਇੱਕ ਵਾਰੀ ਇੱਥੇ ਆਏ ਸੀ ਕਾਰਪੋਰੇਸ਼ਨ ਵਾਲੇ, ਉਹ ਆਪਾਂ ਪੈਪ ਲਾਈ ਸੀ ਗਲਤ ਥੋੜ੍ਹੀ ਜਿਹੀ, ਪਾਣੀ ਗਲਤ ਆਉਂਦਾ ਸਾਡੇ, ਤੇ ਉਹ ਕਹਿੰਦੇ ਤੁਸੀਂ ਪੈਪ ਬਦਲੋ।
ਹੂੰ ਹੂੰ
ਆਪਾਂ ਪੈਪ ਬਦਲੀ ਤੇ ਪਾਣੀ।
ਫੇਰ ਵੀ ਗੰਦਾ ਪਾਣੀ ਆਈ ਜਾ ਰਿਹਾ।
ਨਹੀਂ ਨਹੀਂ, ਉਸ ਤੋਂ ਬਾਅਦ ਨਹੀਂ ਆਇਆ। ਇਹ ਹੁਣ ਆ ਕੇ ਸਾਲ ਕੁ ਹੋ ਗਿਆ, ਫਿਰ ਉਹੀ ਹਾਲ ਹੈ।
ਹੂੰ
ਬਾਕੀ ਤਾਂ ਪਾਣੀ ਪਹਿਲਾਂ ਆਉਂਦਾ ਹੀ ਹੈ। ਉਹ ਸਵੇਰੇ ਦੇਖੋ ਇੱਥੇ ਜਨਾਨੀਆਂ ਰਹਿੰਦੀਆਂ, ਉਹ ਬਾਲਟੀਆਂ ਲੈ ਕੇ ਇੱਧਰ ਬਾਹਰ ਪਾਣੀ ਭਰਦੀਆਂ, ਪਾਣੀ ਮਿਲਦਾ ਹੀ ਨਹੀਂ ਇੱਥੇ।
ਲੀਡਰਾਂ ਨੂੰ ਸਵਾਲ ਪੁੱਛ ਰਹੇ ਹੋ, ਅੱਜ ਗਲੀ ਗਲੀ ਫਿਰ ਰਹੇ ਹੋ ਕਿ ਸਾਡੇ ਕਦੋਂ ਹਾਲਾਤ ਬਦਲੋਗੇ?
ਕੋਈ ਨਹੀਂ, ਆਪਣੇ ਬਸ ਆਪਣੇ ਸੁਣਾ ਜਾਂਦੇ ਲੀਡਰ, ਆਪਣੇ ਬਸ ਵੋਟਾਂ ਦੇ ਦਿਓ, ਵੋਟਾਂ ਦੇ ਦਿਓ, ਕਰਦੇ ਕਰਦੇ ਕੁਛ ਨਹੀਂ।
ਹੱਥ 'ਚ ਆਉਣੇ ਚੱਲ ਜਾਣਾ ਆਹ ਉਹ ਹੀ ਹੋਣਾ।
ਪਰ ਉੱਧਰ ਜੇਕਰ ਦੇਖੀਏ, ਬੀਜੇਪੀ ਸਰਕਾਰ ਕਹਿ ਰਹੀ ਆ ਅਸੀਂ ਤਾਂ ਕਰੋੜਾਂ ਜਿਹੜੇ ਆ ਮਕਾਨ ਬਣਾ ਕੇ ਦਿੱਤੇ ਆ, ਹਾਲਾਤ ਦੇਸ਼ ਦੇ ਦਿਨੋਂ ਦਿਨ ਬਦਲ ਰਹੇ ਆ, ਤੇ ਉੱਥੇ ਹੀ ਉਹਨਾਂ ਦੇ ਜਿਹੜੇ ਲੀਡਰ ਆ ਸ਼ੀਤਲ ਅੰਗੁਰਾਲ ਆ, ਉਹ ਦਾਅਵਾ ਕਰ ਰਿਹਾ ਕਿ ਅਸੀਂ ਹਾਲਾਤ ਬਦਲਾਂਗੇ, ਹੁਣ ਪਾਰਟੀ ਬਦਲ ਗਏ। ਕੀ ਲੱਗਦਾ ਕਿ ਹਾਲਾਤ ਬਦਲੇ ਜਾ ਸਕਦੇ ਆ?
ਹੋ ਸਕਦਾ ਬਦਲ ਦੇਣ, ਕੋਈ ਪਤਾ ਨਹੀਂ ਉਹਨਾਂ ਦਾ। ਮਤਲਬ ਹਜੇ ਵੀ ਬਦਲ ਦੇਣ ਤੇ ਬ- ਚੰਗੀ ਗੱਲ ਹੈ, ਮਾੜੀ ਗੱਲ ਨਹੀਂ ਹੈ।
ਜੇ ਬਦਲ ਜੇ ਵਧੀਆ ਕੰਮ ਹੋਏਗਾ।
ਪਰ ਸਰਕਾਰ ਤਾਂ ਉਰੇ ਵੀ ਸੀਗੀ ਜਦੋਂ ਆਮ ਆਦਮੀ ਪਾਰਟੀ 'ਚ ਸੀ।
ਆਮ ਆਦਮੀ ਪਾਰਟੀ ਕੀ ਕਰਦੇ ਪਏ, ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਹਾਲਾਤ, ਦੇਖ ਲਓ। ਉਹ ਸੜਕਾਂ ਪੱਚੀ ਸਾਲ ਪਹਿਲੇ ਜਿਹੜੀ ਜਿਹੜੀ ਸੜਕ ਬਾਹਰ ਬਣੀ ਹੈ, ਪੱਚੀ ਸਾਲ ਪਹਿਲੇ ਦੀ ਬਣੀ ਆ, ਉਦੋਂ ਬੀਜੇਪੀ ਸਰਕਾਰ ਹੈਗੀ ਸੀ, ਹੈਂ, ਕੌਂਸਲਰ ਬੀਜੇਪੀ ਦਾ ਸੀ। ਉਸ ਤੋਂ ਬਾਅਦ ਕੋਈ ਕਿਸੇ ਕੌਂਸਲਰ ਨੇ ਬਣਾਈ ਆ ਸੜਕ? ਕੋਈ ਨਹੀਂ ਬਣਾਈ। ਅ ਸ਼ਮਸ਼ਾਨ ਘਾਟ ਨੂੰ ਸਿੱਧਾ ਰਸਤਾ ਜਾਂਦਾ, ਹਰੇਕ ਨੇ ਉੱਥੇ ਜਾਣਾ।
ਕੋਈ ਸੋਚਦਾ ਨਹੀਂ, ਕੋਈ ਕੁਛ ਨਹੀਂ ਕਰਦਾ ਪਿਆ। ਅਬੇ ਪਾਣੀ ਦੇ ਹਾਲਾਤ ਦੇਖ ਲਓ।
ਤੁਸੀਂ ਤਾਂ ਸ਼ਮਸ਼ਾਨ ਘਾਟ ਦੀ ਗੱਲ ਕਰ ਰਹੇ ਹੋ, ਪਾਣੀ ਉਹ ਤੁਹਾਨੂੰ ਜਦੋਂ ਇੰਨਾ ਗੰਦਾ ਮਿਲ ਰਿਹਾ, ਉਹੀ ਨਹੀਂ ਸੁਧਰ ਰਿਹਾ ਹੈਗਾ, ਤੁਸੀਂ ਕਿਸ ਤੋਂ ਉਮੀਦ ਕਰਦੇ ਹੋ ਕਿ ਵੀ ਹਾਂ ਉਹ ਹਾਲਾਤ ਬਦਲ ਸਕਦਾ ਹੈ? ਲੀਡਰ ਤਾਂ ਕਿਆ ਹਰ ਇੱਕ ਫਿਰ ਰਿਹਾ ਤੁਹਾਡੇ ਕੋਲੇ।
ਬਦਲਣੇ ਚਾਹੀਦੇ ਆ ਉਹਨਾਂ ਨੂੰ, ਬਦਲਣੇ ਚਾਹੀਦੇ ਆ, ਬਦਲਣੇ ਚਾਹੀਦੇ ਆ, ਲੇਕਿਨ ਬਦਲ ਨਹੀਂ ਪਾਉਂਦੇ ਪਏ।
ਸਿਰਫ ਵੋਟਾਂ ਵੋਟਾਂ ਟਾਈਮ ਹੀ ਆਉਂਦੇ ਆ।
ਬਸ ਵੋਟਾਂ ਤੱਕ ਹੀ ਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਗੁੱਸਾ ਫੁੱਟਿਆ ਹੋਇਆ ਹੈ ਕਿ ਸਾਡੇ ਮਹੱਲਿਆਂ 'ਚ, ਸਾਡੇ ਘਰਾਂ 'ਚ ਵੋਟਾਂ ਲੈਣ ਦਾ ਲਈ ਜ਼ਰੂਰ ਆ ਜਾਂਦੇ ਆ, ਪਰ ਜਿਹੜੇ ਹਾਲਾਤ ਨੇ ਉਹਨਾਂ ਨੂੰ ਸੁਧਾਰਨ ਲਈ ਕੋਈ ਨਹੀਂ ਅੱਗੇ ਆਉਂਦਾ। ਲਾਹੌਰੀਆ ਮਹੱਲੇ ਦੇ ਜੋ ਹਾਲਾਤ ਨੇ ਉਹ ਤੁਹਾਨੂੰ ਇੱਕ ਇੱਕ ਕਰਕੇ ਦਿਖਾ ਰਹੇ ਹਾਂ। ਤਾਂ ਇਸੇ ਸੰਬੰਧੀ ਮਹੱਲਾ ਦੇ ਜਿਹੜੇ ਆਗੂ ਨੇ ਇਸ ਮਹੱਲੇ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਜੀਪੀ ਥਾਪਾ, ਟੀਟਾ ਭਲਵਾਨ ਉਹਦਾ ਕਹਿੰਦੇ ਆ, ਕਿਉਂਕਿ ਸਾਡੇ ਮਹੱਲੇ ਦੀਆਂ ਕਾਫੀ ਸਮੱਸਿਆ ਹੈਗੀਆਂ ਜਿਹੜੀਆਂ ਕਿ ਵਾਅਦੇ ਤਾਂ ਕਰ ਜਾਂਦੇ ਆ ਸਾਰੇ, ਪਰ ਪਰਤ ਕੇ ਬਾਤ ਨਹੀਂ ਪੁੱਛਦੇ।
ਹੁਣ ਇਲੈਕਸ਼ਨ ਚੱਲ ਰਹੀ ਹੈ, ਘਰ ਘਰ ਲੀਡਰ ਪਹੁੰਚ ਰਹੇ ਨੇ, ਉਹ ਜਿਹੜੇ ਹਾਲਾਤ ਨੇ ਉਹ ਕੀ ਤੁਸੀਂ ਉਹਨਾਂ ਨੂੰ ਦੱਸ ਰਹੇ ਹੋ ਕਿ ਵੀ ਭਾਈ ਸਾਡੇ ਗੰਦਾ ਪਾਣੀ ਆ ਰਿਹਾ, ਅਸੀਂ ਸਾਹ ਨਹੀਂ ਜਾਂ ਚੰਗੀ ਹਵਾ 'ਚ ਲੈ ਸਕਦੇ, ਕੀ ਉਹ ਸਾਰੇ ਹਾਲਾਤ ਦੱਸ ਰਹੇ ਹੋ ਤੁਸੀਂ?
ਅਸੀਂ ਹਰ ਚੀਜ਼ ਦੀ ਸਮੱਸਿਆ ਦੱਸਣ ਦੇ, ਤੁਸੀਂ ਇਹ ਦੇਖ ਸਕਦੇ ਹੋ, ਪਹਿਲੇ ਪਹਿਲ ਦੇ ਆਧਾਰ 'ਤੇ ਆ ਕੂੜਾ ਦੇਖ ਲਓ ਆਪਾਂ, ਫਿਰ ਅੰਦਰ ਦੇ ਸੀਵਰੇਜ ਦੇਖ ਦਿਓ, ਆਪਾਂ ਦਿਖਾ ਚੁੱਕੇ ਹਾਂ। ਆਉਂਦੇ ਨੇ ਪਰ ਕਈ ਮੌਕੇ ਕਹਿ ਦਿੰਦੇ ਨੇ ਜੀ ਇਹ ਆਪਣੇ ਪਾਣੀ ਖਤਮ ਹੋਇਆ, ਯਾਨੀ ਪਾਣੀ ਪਹਿਲਾਂ ਨਿਕਾਲੋ ਫਿਰ ਇਹ ਹੋਏਗਾ। ਦੂਸਰੀ ਤਰਫ ਕੂੜੇ ਦੇ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਉਹ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਔਰ ਘਰਾਂ ਦੀਆਂ ਹਾਲਾਤ ਤੁਸੀਂ ਆਪ ਹੀ ਦੇਖ ਚੁੱਕੇ ਹੋ। ਉਹਦੇ ਵਿੱਚ ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈ, ਨਾ ਤੁਹਾਨੂੰ ਦੱਸਣ ਦੀ ਲੋੜ ਹੈ। ਅੱਜ ਤੱਕ ਸਰਕਾਰ ਅੱਖਾਂ ਮੀਟ ਕੇ ਬੈਠੀ ਰਹੀ ਹੈ, ਖਾਸ ਕਰਕੇ ਇਸ ਮੁਹੱਲੇ 'ਚ, ਕਿਉਂਕਿ ਸਲਮ ਏਰੀਆ ਬਿਲਕੁਲ ਮਾਤੜ ਨੇ, ਗਰੀਬ ਆਦਮੀ ਨੇ, ਜਦ ਕਿ ਇਹਨਾਂ ਦੀ ਕੋਈ ਸੁੱਧ ਲੈਣ ਨਹੀਂ ਆਇਆ। ਵੋਟਾਂ ਲੈਣ ਤਾਂ ਸਾਰੇ ਆ ਜਾਂਦੇ ਨੇ, ਪਰ ਅਸਲ 'ਚ ਨਹੀਂ ਇੱਥੇ ਕੋਈ ਵੀ ਵਰਤ ਕੇ ਪੁੱਛਦਾ।
ਇੱਕ ਮੌਕਾ ਜਿਹੜਾ ਕਿਤੇ ਨਾ ਕਿਤੇ ਤੁਹਾਡੇ ਮਹੱਲਾ ਵਾਸੀਆਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਜਿਹੜੇ ਸ਼ੀਤਲ ਅੰਗੁਰਾਲ ਨੂੰ ਜਿਤਾਇਆ ਸੀ ਉਹਨਾਂ ਨੇ ਅਸਤੀਫਾ ਦਿੱਤਾ ਤੇ ਇਸ ਦੇ ਚੱਲਦਿਆਂ ਹੁਣ ਬਾਈ ਇਲੈਕਸ਼ਨ ਹੋ ਰਹੀ ਹੈ ਤੇ ਹੁਣ ਵੱਡਾ ਮੌਕਾ ਜਿਹੜਾ ਲੋਕਾਂ ਦੇ ਹੱਥ ਵਿੱਚ ਹੈ ਤੇ ਉਹੀ ਸ਼ੀਤਲ ਅੰਗੁਰਾਲ ਹੁਣ ਬੀਜੇਪੀ 'ਚ ਚਲਾ ਗਿਆ ਤੇ ਦਾਅਵਾ ਕਰ ਰਿਹਾ ਕਿ ਅਸੀਂ ਉੱਧਰ ਜਾ ਕੇ ਜਿਹੜੇ ਹਾਲਾਤ ਆ ਬਦਲ ਸਕਦੇ ਹਾਂ। ਕੀ ਲੱਗਦਾ ਕਿ ਸ਼ੀਤਲ ਅੰਗੁਰਾਲ ਹੁਣ ਦੂਜੀ ਪਾਰਟੀ ਬਦਲ ਕੇ ਇੱਥੋਂ ਦੇ ਹਾਲਾਤ ਸੁਧਾਰ ਸਕਣਗੇ, ਜਦੋਂ ਕਿ ਆਮ ਆਦਮੀ ਪਾਰਟੀ 'ਚ ਹੁੰਦੇ ਹੋਏ, ਸਰਕਾਰ ਹੁੰਦੇ ਹੋਏ ਉਹਨਾਂ ਦੀ, ਉਹ ਇੱਥੇ ਕੁਝ ਨਹੀਂ ਕਰ ਪਾਏ?
ਦੇਖੋ ਜੀ, ਸਰਕਾਰ ਨੂੰ ਮੌਕਾ ਦਿੱਤਾ ਗਿਆ ਪਹਿਲਾਂ, ਇਹ ਸ਼ੀਤਲ ਅੰਗੁਰਾਲ ਨੂੰ ਮੌਕਾ ਦਿੱਤਾ ਗਿਆ, ਉਹ ਆਪ ਛੱਡ ਕੇ ਗਏ ਨੇ, ਪਬਲਿਕ ਦੀ ਬਾਂਹ ਛੱਡ ਕੇ ਚੱਲ ਗਏ। ਪਬਲਿਕ ਨੇ ਤੇ ਇਹਨਾਂ ਨੂੰ ਪਾ ਕੇ ਵੋਟਾਂ ਜਿਤਾਇਆ ਹੀ ਸੀ। ਬਾਕੀ ਇਹਨਾਂ ਨੇ ਆਪ ਵਾਅਦਾ ਖਿਲਾਫੀ ਕੀਤੀ ਹੈ, ਆਪ ਮੁੱਕਰ ਕੇ ਚੱਲ ਗਏ ਨੇ। ਹੁਣ ਅਸੀਂ ਮਨ ਬਣਾ ਲਿਆ ਕਿ ਕੋਸ਼ਿਸ਼ ਮਹਿੰਦਰ ਭਗਤ ਜੀ ਨੂੰ ਅੱਗੇ ਲਿਆਵਾਂਗੇ ਤੇ ਕੋਸ਼ਿਸ਼ ਕਰਾਂਗੇ ਸਾਡੇ ਜਿਹੜੇ ਸਮਾਜ ਦੇ ਹਾਲਾਤ ਨੇ ਉਹ ਸੁਧਰਨ ਔਰ ਇਹ ਸਫਾਈ ਵਿਵਸਥਾ ਸੁਧਰੇ, ਔਰ ਕੁਛ ਘਰਾਂ ਦੇ ਹੈਗੇ ਜਿਹੜੇ ਸਲਮ ਹੈ, ਜਿਨ੍ਹਾਂ ਨੂੰ ਕੱਚੀਆਂ ਛੱਤਾਂ ਨੇ, ਅਜੇ ਵੀ ਬਾਲਿਆਂ ਵਾਲੇ ਤੁਸੀਂ ਘਰ ਦੇਖ ਸਕਦੇ ਹੋ, ਜਿਨ੍ਹਾਂ ਦੇ ਕਮਾਉਣ ਵਾਲਾ ਕੋਈ ਨਹੀਂ ਹੈ, ਉਹਨਾਂ ਦਾ ਉਹ ਰੁਜ਼ਗਾਰ ਬਣ ਸਕੇ।
ਇਸ ਮਹੱਲੇ 'ਚ ਇੱਕ ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲੀ ਹੈ ਕਿ ਇੱਥੇ ਨੌਜਵਾਨ ਕਹਿ ਸਕਦੇ ਹੋ ਜਾਂ ਬੱਚੇ ਕਹਿ ਸਕਦੇ ਹੋ ਕਿ ਉਹ ਕਾਫੀ ਅਨਪੜ੍ਹ ਨੇ, ਜਿਨ੍ਹਾਂ ਨੂੰ ਸੌ ਤੱਕ ਗਿਣਤੀ ਤੱਕ ਨਹੀਂ ਆਉਂਦੀ। ਕੀ ਲੱਗਦਾ ਹੈ ਕਿ ਕਿੱਥੇ ਕੁ ਘਾਟ ਰਹਿ ਰਹੀ ਹੈ, ਜਾਂ ਮਾਪੇ ਨਹੀਂ ਉਹ ਪ੍ਰਬੰਧ ਕਰ ਪਾ ਰਹੇ ਜਾਂ ਸਰਕਾਰ ਹੀ ਨਹੀਂ ਪ੍ਰਬੰਧ ਕਰ ਪਾ ਰਹੀ ਬੱਚਿਆਂ ਨੂੰ ਪੜ੍ਹਾਉਣ ਦੇ ਲਈ?
ਦੇਖੋ ਜੀ, ਕੁਛ ਕਸੂਰ ਤਾਂ ਮਾਂ ਬਾਪ ਦਾ ਵੀ ਹੈਗਾ, ਔਰ ਕੁਛ ਸਰਕਾਰਾਂ ਦਾ ਵੀ ਹੈਗਾ। ਸਰਕਾਰ ਜਾਗਰੂਕ ਤੇ ਕਰਦੀ ਹੈ, ਬੇ ਬੇਟੀ ਪੜ੍ਹਾਓ ਤੇ ਬੇਟੀ ਲਿਖਾਓ, ਪਰ ਕਿਤੇ ਆ ਕੇ ਖੋਖਲੇ ਹੁੰਦੇ ਨੇ ਸਭ ਤੋਂ, ਕਿਉਂਕਿ ਜਾਂ ਤੇ ਆਪਾਂ ਤਾਂ ਇਹੀ ਇਹੀ ਮੰਗ ਕਰਨ ਦੇ ਆ, ਪਹਿਲੀ ਗੱਲ ਤੇ ਇੱਥੇ ਮੁਹੱਲਾ ਇੱਕ ਕਲੀਨਿਕ ਖੋਲ੍ਹਿਆ ਜਾਵੇ, ਕਿਉਂਕਿ ਤੁਸੀਂ ਗੰਦਗੀ ਦੇ ਹਾਲਾਤ ਦੇਖ ਲਓ, ਸੀਵਰੇਜ ਦੇ ਹਾਲਾਤ ਦੇਖ ਲਓ, ਗੰਦਾ ਪਾਣੀ ਪਾਈਪਾਂ ਦਾ ਜਿਹੜਾ ਸੀਵਰੇਜ 'ਚ ਆ ਰਿਹਾ, ਆਪਣੇ ਟਿਊਬਵੈੱਲ ਦੇ ਵਿੱਚ ਵੀ ਪਾਣੀ ਹੋਈ ਆ, ਪੀਣ ਤੋਂ ਤਕਰੀਬਨ ਬਿਮਾਰ ਨੇ ਲੋਕ, ਕਾਫੀ ਬਿਮਾਰ ਨੇ ਪਾਣੀ ਤੋਂ, ਔਰ ਕੋਈ ਦੇਖਦਾ ਨਹੀਂ ਹੈ। ਔਰ ਆਪਾਂ ਉਮੀਦ ਕਰਦੇ ਹਾਂ ਕਿ ਇਸ ਵੇਲੇ ਮਹਿੰਦਰ ਭਗਤ ਜੀ ਨੂੰ ਜਿਤਾਈਏ ਤੇ ਆਪਣਾ ਵਧੀਆ ਵਿਕਾਸ ਹੋ ਸਕੇ।
ਇੱਕ ਤੁਹਾਡੇ ਬਾਰੇ ਬਹੁਤ ਗੱਲ ਮਸ਼ਹੂਰ ਆ ਕਿ ਤੁਸੀਂ ਮੜੀਆਂ 'ਚ ਜਾ ਕੇ, ਸ਼ਮਸ਼ਾਨ ਘਾਟ 'ਚ ਜਾ ਕੇ ਜਨਮ ਦਿਨ ਮਨਾਉਂਦੇ ਹੋ। ਉਹ ਆਖਰਕਾਰ ਕਿਉਂ ਮਨਾਉਂਦੇ ਹੋ? ਕੀ ਅ, ਦਸਾਂ ਦਰਸਾਉਣਾ ਚਾਹੁੰਦੇ ਹੋ ਉਹਦੇ ਤੋਂ?
ਦਰਅਸਲ ਉਹ ਇੱਕ ਮੇਰਾ ਆਪਣਾ ਨਿੱਜੀ ਮਾਮਲਾ ਹੈ, ਕਿਉਂਕਿ ਆਪਾਂ ਮੰਦਿਰ ਵੀ ਚੱਲ ਜਾਂਦੇ ਹਾਂ ਜਾਂ ਗੁਰਦੁਆਰੇ ਵੀ ਚੱਲ ਜਾਂਦੇ ਹਾਂ, ਉੱਥੇ ਜਾ ਕੇ ਕਈ ਅੜਚਨਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ। ਕਈ ਮੌਕੇ ਕਹਿ ਦਿੰਦੇ ਤੁਸੀਂ ਸਿਰ ਨਹੀਂ ਢੱਕਿਆ, ਕਈ ਮੌਕੇ ਮੰਨ ਲਓ ਮੰਦਿਰ 'ਚ ਜਾਂਦੇ ਆ ਛੂਹ ਤੇ ਫਲਾਣ ਹੈ। ਇੱਕ ਸ਼ਮਸ਼ਾਨ ਹੀ ਐਸੀ ਜਗ੍ਹਾ ਹੈ ਜਿਹੜੀ ਨਿਰਭੈ, ਯਾਨੀ ਕਿ ਕੋਈ ਰੋਕ ਟੋਕ ਨਹੀਂ ਹੈ, ਹਰ ਧਰਮ ਔਰ ਹਰ ਮਜ਼ਹਬ ਨੂੰ ਉਹ ਇੱਕੋ ਜਿਹਾ ਸਨਮਾਨ ਮਿਲਦਾ। ਅਸੀਂ ਇਸ ਕਰਕੇ ਉੱਥੇ ਸਜਦਾ ਝੁਕਾਉਂਦੇ ਹਾਂ। ਇੱਕ ਸੱਚ ਦੇ ਨਾਲ ਸਾਡਾ ਸਾਹਮਣਾ ਹੁੰਦਾ ਡੇਲੀ, ਕਿਉਂਕਿ ਇੱਕ ਦਿਨ ਆਪਾਂ ਮਰਨਾ, ਜਾਂ ਦਾ ਧਨ ਦੌਲਤ ਇਕੱਠੇ ਕਰਦੇ ਪਏ ਹਾਂ, ਪਰ ਇਹ ਕੋਈ ਮਾਇਨੇ ਨਹੀਂ ਰੱਖਦੇ। ਪਤਾ ਨਹੀਂ ਤੁਹਾਡੇ ਕੋਲ ਸਭ ਕੁਝ ਹੁੰਦਿਆਂ ਵੀ ਦੋ ਪਲ ਸਾਹ ਵੀ ਲੈਣੇ ਜ਼ਰੂਰ ਮਨਜ਼ੂਰ ਹੋਣੇ ਕਿ ਨਹੀਂ। ਉਹ ਇਸ ਕਰਕੇ ਆਪਾਂ ਇਸ ਨੂੰ ਸਹੀ ਜਗ੍ਹਾ ਮੰਨਦੇ ਹਾਂ। ਮੇਰੇ ਵਾਸਤੇ ਤਾਂ ਮੰਦਿਰ, ਗੁਰਦੁਆਰਾ, ਗਿਰਜਾ, ਇਹ ਸ਼ਮਸ਼ਾਨ ਵਧੀਆ, ਕਿਉਂਕਿ ਕਮ ਸੇ ਕਮ ਸਾਡਾ ਸੱਚ ਨਾਲ ਸਾਹਮਣਾ ਤਾਂ ਹੁੰਦਾ। ਔਰ ਹਫ਼ਤੇ 'ਚ ਇੱਕ ਦਿਨ ਮੌਨ ਵਰਤ ਰੱਖੀਦਾ, ਉਹ ਇਸ ਕਰਕੇ ਕਿ ਚੁੱਪ ਇੱਕ ਚੁੱਪ ਸੌ ਸੁੱਖ, ਪਰਮਾਤਮਾ ਦੀ ਦਇਆ ਨਾਲ ਚਲੋ ਕੋਸ਼ਿਸ਼ ਕਰਾਂਗੇ ਸਮਾਜ ਦਾ ਕੁਛ ਭਲਾ ਹੋ ਸਕੇ। ਜਿੰਨੀ ਕੁ ਸਾਡੀ ਹੈਸੀਅਤ ਹੈ, ਜਿੰਨਾ ਕੁ ਆਪਾਂ ਧੱਕਾ ਲਾ ਕੇ ਕਰਦੇ ਹਾਂ, ਕਰੀ ਜਾਂਦੇ ਹਾਂ। ਬਾਕੀ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਇਹ ਜਿਹੜੀਆਂ ਜ਼ਰੂਰਤਾਂ ਇਹਨੂੰ ਪੂਰੀਆਂ ਕੀਤੀਆਂ ਜਾਣ ਔਰ ਸਫਾਈ ਵਿਵਸਥਾ ਜਿਹੜੀ ਵਧੀਆ ਕੀਤੀ ਜਾਏ। ਜਿਹੜੇ ਕੱਚੇ ਘਰ ਨੇ, ਜਿਨ੍ਹਾਂ ਦੀਆਂ ਛੱਤਾਂ ਦੇਖੋ ਡਿੱਗਣ ਵਾਲੀਆਂ, ਕਮਾਉਣ ਵਾਲਾ ਕੋਈ ਸਾਧਨ ਨਹੀਂ ਹੈ, ਉਹਨਾਂ ਨੂੰ ਕਮ ਸੇ ਕਮ ਸਹੂਲਤਾਂ ਮਿਲਣ ਜਿਹੜੀਆਂ ਸਰਕਾਰ ਦਿੰਦੀ ਪਈ ਹੈ।
ਤਾਂ ਲੋਕ ਆ ਜਿਹੜੇ ਉਹ ਆਪਣਾ ਮਨ ਬਣਾ ਕੇ ਬੈਠੇ ਹੋਏ ਨੇ ਕਿ ਦਸ ਜੁਲਾਈ ਨੂੰ ਅਸੀਂ ਦੱਸਾਂਗੇ ਕਿ ਕਿਹੜਾ ਕੈਂਡੀਡੇਟ ਜਾਂ ਕਿਹੜਾ ਉਮੀਦਵਾਰ ਸਾਡੇ ਹਾਲਾਤ ਬਦਲ ਸਕਦਾ। ਤੇ ਦੇਖਣਾ ਹੋਏਗਾ ਕਿ ਜਲੰਧਰ ਵੈਸਟ ਤੋਂ ਜਿੱਤਣ ਵਾਲਾ ਜਿਹੜਾ ਕੈਂਡੀਡੇਟ ਹੋਏਗਾ, ਉਮੀਦਵਾਰ ਹੋਏਗਾ, ਕੀ ਉਹ ਜਿਹੜੇ ਹੁਣ ਮੌਜੂਦਾ ਹਾਲਾਤ ਨੇ ਲੋਕਾਂ ਦੇ ਉਹ ਬਦਲ ਪਾਏਗਾ ਜਾਂ ਫਿਰ ਇਹਨਾਂ ਲੋਕਾਂ ਨੂੰ ਹਰ ਵਾਰ ਦੀ ਲਾ- ਤਰ੍ਹਾਂ ਲਾਰਿਆਂ ਦਾ ਹੀ ਸਾਹਮਣਾ ਕਰਨਾ ਪਏਗਾ। ਤਾਂ ਇੱਕ ਮਹੱਲਾ ਨਿਵਾਸੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਇੱਕ ਪਾਸੇ ਚੋਣ ਚੱਲ ਰਹੀ ਹੈ, ਦਾਅਵੇ ਠੋਕੇ ਜਾ ਰਹੇ ਆ ਕਿ ਅਸੀਂ ਬਦਲ ਕੇ ਰੱਖ ਦਾਂਗੇ, ਜਿਹੜਾ ਅ, ਕੋਈ ਵੀ ਹਾਲਾਤ ਆ ਉਹਨਾਂ ਨੂੰ ਚੇਂਜ ਕਰਾਂਗੇ। ਕੀ ਇੱਥੇ ਹੁਣ ਤੱਕ ਕੋਈ ਹਾਲਾਤ ਚੇਂਜ ਹੋਏ ਆ?
ਨਹੀਂ ਜੀ, ਇੱਥੇ ਤੱਕ ਕੋਈ ਹਾਲਾਤ ਚੇਂਜ ਨਹੀਂ ਹੋਏ ਬਾਈ। ਕਈ ਪਾਰਟੀਆਂ ਆਉਂਦੀਆਂ, ਕਈ ਜਾਂਦੀਆਂ ਵਾ, ਬਹੁਤ ਕੁਝ ਵਾਅਦੇ ਕਰਕੇ ਚੱਲ ਜਾਂਦੀਆਂ ਵਾ, ਮਗਰ ਇੱਥੇ ਅਜੇ ਤੱਕ ਕੋਈ ਸਮੱਸਿਆ ਦਾ ਹੱਲ ਨਹੀਂ ਹੋਇਆ। ਮੇਨ ਇੱਥੇ ਪ੍ਰੋਬਲਮ ਹੈ ਕਿ ਦੇਖੋ ਕੂੜਾ ਦੇਖੋ ਕਿੰਨਾ ਸੁੱਟੇ ਦਾ ਹੈਗਾ ਇੱਥੇ। ਆਹ ਚੌਂਕ ਦੇ ਹਾਲਾਤ ਦੇਖੋ ਕਿੰਨੇ ਮਾੜੇ ਹੈਗੇ ਆ। ਪਾਣੀ ਦੀ ਬਹੁਤ ਦਿੱਕਤ ਹੈਗੀ ਹੈ, ਪਾਣੀ 'ਚ ਕਿੰਨਾ ਮਿੱਟੀ ਰੇਤਾ ਆ ਰਿਹਾ, ਕਚਰਾ ਆ ਰਿਹਾ ਵਾ। ਸੀਵਰੇਜ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਇੱਥੇ। ਕੋਈ ਇੱਥੇ ਸਾਡੀ ਕੋਈ ਸੁਣਵਾਈ ਨਹੀਂ ਕਰਦੇ। ਕਾਫੀ ਪਾਰਟੀਆਂ ਆਉਂਦੀਆਂ ਜਾਂਦੀਆਂ, ਹੁਣ ਸਾਰੇ ਜਿਹੜੇ ਇੱਥੇ ਜਲਸੇ ਹੋ ਰਹੇ ਹੈ, ਹਰ ਪਾਰਟੀ ਆਪਣਾ ਆਪਣਾ ਹੱਕ ਰੱਖ ਰਹੀ ਹੈ, ਸਾਰਿਆਂ ਨੂੰ ਕਹਿ ਰਹੇ।
ਸਾਹਿਬ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦੇ ਐਮਐਲਏ ਸੀ, ਉਹਨਾਂ ਨੇ ਅਸਤੀਫਾ ਦਿੱਤਾ, ਸਾਬਕਾ ਐਮਐਲਏ ਹੋਏ ਤੇ ਹੁਣ ਬੀਜੇਪੀ ਵੱਲੋਂ ਚੋਣ ਲੜ ਰਹੇ ਆ। ਕੀ ਉਹ ਬੀਜੇਪੀ 'ਚ ਜਾ ਕੇ ਹੁਣ ਹਾਲਾਤ ਬਦਲ ਸਕਦੇ ਆ ਜੋ ਪਹਿਲਾਂ ਨਹੀਂ ਬਦਲ ਸਕੇ ਮੌਜੂਦਾ ਸਰਕਾਰ ਸੀ ਉਹਨਾਂ ਦੀ?
ਨਹੀਂ ਜੀ, ਨਹੀਂ ਜੀ, ਦੇਖੋ ਜੀ, ਪਹਿਲੇ ਉਹ ਬੀਜੇਪੀ ਚ ਇਹ, ਆਮ ਆਦਮੀ ਪਾਰਟੀ ਚ ਆਏ ਸੀ ਤੇ ਉਹ ਵੀ ਕਾਫੀ ਵਾਅਦੇ ਇੱਥੇ ਕਰਕੇ ਗਏ ਹੈ ਤੇ ਇੱਥੇ ਸਾਡੇ ਕੋਈ ਯਾਨੀ ਸੁਧਾਰ ਨਹੀਂ ਹੋਇਆ ਇਸ ਮਹੱਲੇ ਦਾ। ਤੇ ਹੁਣ ਜਿਹੜੇ ਆ ਬੀਜੇਪੀ 'ਚ ਚਲੇ ਗਏ ਹੈ ਤੇ ਉਹ ਜਿਹੜੇ ਪਹਿਲੇ ਪਾਰਟੀ 'ਚ ਗਏ ਸੀ ਉਦੋਂ ਉਹ ਨਹੀਂ ਕਰ ਪਏ ਤੇ ਉਹਨੇ ਪਾਰਟੀ 'ਚ ਆ ਕੇ ਕੀ ਕਰ ਲੈਣਗੇ, ਠੀਕ ਹੈ ਕਿ ਨਹੀਂ? ਅਸਲ ਤੇ ਇਹੀ ਸੁਧਾਰ ਚਾਹੀਦਾ ਸਾਨੂੰ ਇਸ ਮਹੱਲੇ ਦਾ, ਸੀਵਰੇਜ ਦਾ ਤੇ ਪਾਣੀ ਦਾ ਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ।
ਇੱਥੇ ਇੱਥੇ ਦੇਖਿਆ ਜਾ ਰਿਹਾ ਹੈ ਕਿ ਅਨਪੜ੍ਹਤਾ ਵੀ ਜਿਹੜੀ ਆ ਕਾਫੀ ਦਿਖਾਈ ਦੇ ਰਹੀ ਆ। ਕਿ ਇੱਥੇ ਕੋਈ ਸਕੂਲਾਂ ਦਾ ਪ੍ਰਬੰਧ ਨਹੀਂ ਜਾਂ ਉਹਨਾਂ ਨੂੰ ਬੱਚਿਆਂ ਲਈ ਉਹ ਮਾਹੌਲ ਨਹੀਂ ਪੈਦਾ ਕੀਤਾ ਜਾਂਦਾ ਕਿ ਉਹ ਸਕੂਲ 'ਚ ਜਾਣ?
ਨਹੀਂ ਨਹੀਂ, ਬਿਲਕੁਲ ਜੀ, ਜਾਣੇ ਚਾਹੀਦੇ ਬੱਚੇ ਸਕੂਲ 'ਚ। ਆਪਾਂ ਤਾਂ ਇਹ ਕਹਿੰਦੇ ਆ ਸੁਧਾਰ ਹੋਣਾ ਚਾਹੀਦਾ, ਮਗਰ ਇਹ ਵੇ ਸਾਡੇ ਮਹੱਲੇ ਸਾਰੇ ਅਸੀਂ ਇੱਕ ਨਾਲ ਹੈਗੇ ਆ। ਹੁਣ ਸਾਨੂੰ ਕੋਈ ਸਹਾਇਤਾ ਚਾਹੀਦੀ ਹੈ ਕਿਸੇ ਪਾਰਟੀ ਦੀ ਜਾਂ ਕਿਸੇ ਦੀ ਵੀ, ਅਸੀਂ ਕਹਿੰਦੇ ਆ ਕਿ ਸਾਨੂੰ ਕੋਈ ਮਦਦ ਕਰੇ ਆ ਕੇ ਇੱਥੇ। ਹਰ ਪਾਰਟੀ ਆਉਂਦੀ ਹੈ, ਵਾਅਦੇ ਕਰਕੇ ਚੱਲ ਜਾਂਦੀ, ਮਗਰ ਇੱਥੇ ਕੋਈ ਸੁਣਵਾਈ ਹੈ ਨਹੀਂ ਗੀ। ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ ਤੇ ਕੋਈ ਪਾਰਟੀ ਹੁਣ ਆਣੇ ਤੇ ਸੁਧਾਰ ਕਰਨ ਇੱਥੇ ਦਾ, ਆਪਾਂ ਤਾਂ ਇਹੀ ਚਾਹੁੰਦੇ ਹਾਂ ਜੀ। ਸੀਵਰੇਜ ਦੀ ਪ੍ਰੋਬਲਮ ਤੇ ਪਾਣੀ ਦੀ ਪ੍ਰੋਬਲਮ, ਇੱਥੇ ਸਾਨੂੰ ਇਹ ਸਹੂਲਤ ਪੂਰੀ ਚਾਹੀਦੀ ਹੈ। ਬੱਚਿਆਂ ਦੀ ਪੜ੍ਹਾਈ ਦਾ ਵੀ ਸਾਨੂੰ ਤੇ ਮੁਹੱਲਾ ਕਲੀਨਿਕ ਇੱਥੇ ਜ਼ਰੂਰ ਹੋਣਾ ਚਾਹੀਦਾ ਜੀ। ਮੇਨ ਗੱਲ ਤੇ ਇਹ ਹੈ ਕਿਉਂਕਿ ਲੋਕੀ ਦੂਰ ਦੂਰ ਜਾਂਦੇ ਸਰਕਾਰੀ ਹਸਪੀਟਲ।
ਪਰ ਮਹੱਲਾ ਕਲੀਨਿਕ ਆਮ ਆਦਮੀ ਪਾਰਟੀ ਨੇ ਬਣਾਏ ਨੇ ਤੇ ਉੱਥੇ ਹੀ ਸ਼ੀਤਲ ਅੰਗੁਰਾਲ ਵੀ ਉਸ ਟਾਈਮ ਐਮਐਲਏ ਸੀ, ਕੀ ਉਹਨਾਂ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਸੀ?
ਨਹੀਂ ਜੀ ਨਹੀਂ, ਉਹਨਾਂ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਕਹਿ ਕੇ ਸ਼ਾਇਦ ਗਏ ਸੀ ਉਹ ਕਿ ਹਾਂਜੀ ਹਾਂਜੀ, ਤਾਂ ਹੀ ਜੀ, ਤਾਂ ਹੀ ਜੀ, ਤਾਂ ਹੀ ਕਰਕੇ ਉਹਨਾਂ ਦਾ ਮੂੰਹ ਟੁੱਟਿਆ ਸਾਰਿਆਂ ਦਾ ਕਿ ਹੁਣ ਦੇਖੋ ਕਿ ਦਸ ਤਰੀਕ ਨੂੰ ਵੋਟਾਂ ਵਾ।
ਕਿ ਤਾਂ ਹੀ ਲੋਕਾਂ ਦਾ ਮੋਹ ਟੁੱਟਿਆ ਉਹਨਾਂ ਦਾ?
ਅਸੀਂ ਤੇ ਇਹੀ ਕਹਿੰਦੇ ਆ ਕਿ ਵੱਧ ਤੋਂ ਵੱਧ ਆਪਣਾ ਸਹੀ ਹੱਕਦਾਰ ਚੁਣੋ, ਸਿੱਧੀ ਗੱਲ ਹੈ, ਠੀਕ ਹੈ ਕਿ ਨਹੀਂ, ਜਿਹੜਾ ਸਾਡੀ ਮਦਦ ਕਰ ਸਕੇ। ਆਪਾਂ ਤਾਂ ਇਹੀ ਚਾਹੁੰਦੇ ਹਾਂ ਜੀ।
ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਇੱਕ ਪਾਸੇ ਸੱਤਰ ਸਾਲ ਪਚੱਤਰ ਸਾਲ ਆਜ਼ਾਦੀ ਨੂੰ ਹੋ ਗਏ ਆ ਤੇ ਉਸ ਦੁਰਦਸ਼ਾ ਚੋਂ ਦੇਸ਼ ਨਿਕਲਿਆ ਜਿਹੜੀ ਦੁਰਦਸ਼ਾ ਅੱਜ ਤੋਂ ਪਚੱਤਰ ਸਾਲ ਪਹਿਲਾਂ ਸੀ, ਅਨਪੜ੍ਹਤਾ ਸੀ। ਤੇ ਅੱਜ ਵੀ ਪਰ ਕੁਝ ਏਰੀਆ ਜਿਹੜਾ ਪੰਜਾਬ ਦਾ, ਖਾਸ ਕਰਕੇ ਜੇਕਰ ਦੇਖਿਆ ਜਾਵੇ ਕਿ ਅੱਜ ਵੀ ਪੰਜਾਬ 'ਚ ਉਹ ਹਾਲਾਤ ਨੇ ਜਿਹੜੇ ਆਜ਼ਾਦੀ ਤੋਂ ਪਹਿਲਾਂ ਸੀ। ਤਾਂ ਅਨਪੜ੍ਹਤਾ ਜਿਹੜੀ ਉਹ ਇੰਨੀ ਕੁ ਬਣੀ ਹੋਈ ਆ ਤੇ ਤੁਹਾਨੂੰ ਹਾਲਾਤ ਦਿਖਾ ਰਹੇ ਆ ਕਿ ਇੱਥੇ ਕੂੜਾ ਕਰਕਟ ਐਵੇਂ ਹੀ ਪਿਆ। ਤੇ ਖਾਸ ਕਰਕੇ ਜਲੰਧਰ ਦੀ ਗੱਲ ਕਰ ਰਹੇ ਆ, ਇੱਕ ਪੜ੍ਹਿਆ ਲਿਖਿਆ ਏਰੀਆ ਇਹ, ਐਨ ਆਰ ਆਈ ਏਰੀਆ ਵੱਜਦਾ ਪੂਰਾ ਪੂਰਾ, ਜਿਹੜਾ ਇੱਥੇ ਜਿਹੜਾ ਜਿਹੜਾ ਕਹਿ ਸਕਦੇ ਆ ਕਿ ਲੋਕਾਂ ਵਿੱਚ ਦੇਖਿਆ ਜਾਂਦਾ ਹੈ ਕਿ ਵੱਡੀ ਨੌਲੇਜ ਜਾਣਕਾਰੀ ਰੱਖਦੇ ਆ। ਤਾਂ ਪਰ ਹਾਲਾਤ ਨੇ ਜਿਹੜੇ ਜ਼ਮੀਨੀ ਹਕੀਕਤ ਹੈ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਗਲੀਆਂ 'ਚ ਥਾਂ ਥਾਂ ਢੇ ਜਿਹੜੇ ਆ ਕੂੜੇ ਦੇ ਢੇਰ ਲੱਗੇ ਹੋਏ ਆ ਤੇ ਲੋਕ ਜਿਹੜੇ ਆ ਇਸ ਹਾਲਾਤ 'ਚ ਆਪਣਾ ਜੀਵਨ ਬਤੀਤ ਕਰ ਰਹੇ ਆ ਕਿ ਇਹ ਜਿੱਥੇ ਇੱਕ ਪਾਸੇ ਗੰਭੀਰ ਬਿਮਾਰੀਆਂ ਦਿਨੋਂ ਦਿਨ ਆਪਣਾ ਕਹਿਰ ਦਿਖਾ ਰਹੀਆਂ ਨੇ, ਪਰ ਉੱਥੇ ਹੀ ਮੌਜੂਦਾ ਜਿਹੜੀਆਂ ਪਾਰਟੀਆਂ ਨੇ ਦਾਅਵੇ ਵੱਡੇ ਵੱਡੇ ਕਰ ਰਹੀਆਂ ਨੇ, ਅਸੀਂ ਆਹ ਬਦਲਾਂਗੇ ਜਾਂ ਵੱਡਾ ਬਦਲਾਅ ਲੈ ਕੇ ਆਵੇਂ, ਉਹਨਾਂ ਲਈ ਇਹ ਵੱਡੇ ਸਵਾਲ ਖੜੇ ਹੁੰਦੇ ਆ। ਖਾਸ ਕਰਕੇ ਜਿਹੜੇ ਵਿਧਾਇਕ ਸੀਗੇ ਤਾਂ ਉਹਨਾਂ ਦੇ ਇਸ ਏਰੀਏ ਦੀ ਗੱਲ ਕਰ ਰਹੇ ਹਾਂ ਜਲੰਧਰ ਵੈਸਟ ਦੀ। ਜਲੰਧਰ ਵੈਸਟ ਤੋਂ ਸ਼ੀਤਲ ਅੰਗੁਰਾਲ ਨੂੰ ਐਮਐਲਏ ਚੁਣਿਆ ਸੀ ਲੋਕਾਂ ਨੇ, ਪਰ ਉਸ ਤੋਂ ਬਾਅਦ ਕੀ ਹਾਲਾਤ ਬਦਲੇ ਇਹ ਤੁਹਾਡੇ ਸਾਹਮਣੇ ਆ। ਹਾਲਾਂਕਿ ਸ਼ੀਤਲ ਅੰਗੁਰਾਲ ਵੱਲੋਂ ਦਾਅਵਾ ਠੋਕਿਆ ਜਾ ਰਿਹਾ ਕਿ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਗਿਆ ਜਾਂ ਮੇਰੀ ਸੁਣਵਾਈ ਨਹੀਂ ਹੋਈ, ਅਸੀਂ ਤਾਂ ਪਾਰਟੀ ਛੱਡੀ ਆ, ਪਰ ਉੱਥੇ ਜੋ ਲੋਕ ਕਹਿ ਰਹੇ ਨੇ ਉਹ ਉਸ ਤੋਂ ਬਿਲਕੁਲ ਉਲਟ ਨਜ਼ਰ ਆ ਰਿਹਾ। ਤਾਂ ਇਹ ਹਾਲਾਤ ਨੇ ਜਿਹੜੇ ਜਲੰਧਰ ਵੈਸਟ ਦੇ ਲਾਹੌਰੀਆ ਮੁਹੱਲੇ ਦੇ ਨੇ, ਤੇ ਤੁਸੀਂ ਦੇਖ ਸਕਦੇ ਹੋ ਕਿ ਥਾਂ ਥਾਂ ਆ ਜਿਹੜੇ ਆ ਢੇਰ ਲੱਗੇ ਹੋਏ ਆ ਜਿਹੜੇ ਆ ਕੂੜੇ ਕਰਕਟ ਦੇ, ਤੇ ਗਲੀਆਂ ਦਾ ਹਾਲ ਦੇਖ ਲਓ ਤੁਸੀਂ ਕਿਵੇਂ ਪੱਟੀਆਂ ਪਈਆਂ ਨੇ, ਤੇ ਛੋਟੇ ਛੋਟੇ ਜਿਹੜੇ ਆ ਏਰੀਏ 'ਚ ਰਹਿਣ ਲਈ ਮਜਬੂਰ ਨੇ ਲੋਕ। ਤੇ ਉੱਥੇ ਹੀ ਤੁਹਾਨੂੰ ਇੱਕ ਹੋਰ ਜਿਹੜਾ ਮਕਾਨ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤੇ ਇਸ ਵਿੱਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇੱਥੇ ਲੋਕ ਜਿਹੜੇ ਆਪਣੇ ਦਿਨ ਕੱਟ ਰਹੇ ਨੇ। ਤਾਂ ਤੁਹਾਨੂੰ ਇੱਕ ਹੋਰ ਜਿਹੜਾ ਮਕਾਨ ਪਹਿਲਾਂ ਦਿਖਾਇਆ, ਤੇ ਹੁਣ ਇੱਕ ਹੋਰ ਜਿਹੜਾ ਏਰੀਆ ਦਿਖਾਉਂਦੇ ਆ ਕਿ ਕਿਵੇਂ ਇੱਥੇ ਜਿਹੜਾ ਆਪਣਾ ਜੀਵ ਜਾਨ ਹੈ ਜਿਹੜੀ ਤਲੀ ਤੇ ਰੱਖ ਕੇ ਲੋਕ ਜੀਵਨ ਕੱਟ ਰਹੇ ਆ। ਤਾਂ ਤੁਸੀਂ ਇਹ ਦੇਖ ਲਓ ਮਕਾਨ ਹੈ ਇਹ, ਤੇ ਲੋਕ ਕਿਵੇਂ ਇੱਥੇ ਰਹਿਣ ਲਈ ਮਜਬੂਰ ਨੇ ਅੱਜ ਵੀ। ਤਾਂ ਇਹ ਹਾਲਾਤ ਅਸੀਂ ਉਦੋਂ ਕਹਿ ਸਕਦੇ ਸੀ ਜਦੋਂ ਲੋਕ ਜਿਹੜੇ ਆ ਪੈਸੇ ਨਾਲ ਜਾਂ ਕਮਾਈ ਨਾਲ ਕਰਕੇ ਜਿਹੜਾ ਆਪਣੇ ਹਾਲਾਤਾਂ ਨੂੰ ਸੁਧਾਰ ਰਹੇ ਸੀ, ਪਰ ਅੱਜ ਵੀ ਜਲੰਧਰ ਵੈਸਟ 'ਚ ਅਜਿਹਾ ਏਰੀਆ ਸਾਹਮਣੇ ਆਇਆ ਕਿ ਅੱਜ ਵੀ ਲੋਕ ਜਿਹੜੇ ਆ ਦੁਰ ਲਵਾ ਜਾਂ ਕਹਿ ਸਕਦੇ ਆ ਕਿ ਦੁਰਦਸ਼ਾ ਵਿੱਚ ਜਿਹੜੇ ਆਪਣਾ ਜੀਵਨ ਬਤੀਤ ਕਰ ਰਹੇ ਆ। ਹਾਲਾਂਕਿ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਅਸੀਂ ਕੰਮਕਾਰ ਵੀ ਕਰਦੇ ਆ ਪਰ ਸਾਡਾ ਕੋਈ ਮੁੱਲ ਨਹੀਂ ਪੈ ਰਿਹਾ। ਤੇ ਇੱਥੇ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜਦੋਂ ਲੀਡਰ ਪਾਰਟੀ ਬਦਲਦੇ ਆ ਉਦੋਂ ਇਹਨਾਂ ਲੋਕਾਂ ਨੇ ਹੀ ਜਿਤਾ ਕੇ ਉਹਨਾਂ ਨੂੰ ਉਹ ਸੱਤਾ ਦਿੱਤੀ ਹੁੰਦੀ ਹੈ ਜਾਂ ਉਹ ਜਿਹੜੀ ਕੁਰਸੀ ਦਿੱਤੀ ਹੁੰਦੀ ਆ ਜਿਸ ਨੂੰ ਉਹ ਮਿੰਟਾਂ ਸਕਿੰਟਾਂ 'ਚ ਬਦਲ ਕੇ ਰੱਖ ਦਿੰਦੇ ਆ। ਪਰ ਉਹ ਫੈਸਲਾ ਲੈਂਦੇ ਹੋਏ ਕਿਉਂ ਨਹੀਂ ਸੋਚਦੇ ਕਿ ਆਖਿਰਕਾਰ ਉਹਨਾਂ ਲੋਕਾਂ ਦਾ ਕੀ ਕਸੂਰ ਆ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ। ਗੱਲ ਕਰ ਰਹੇ ਆ, ਵੱਡਾ ਸਵਾਲ ਖੜਾ ਹੋ ਰਿਹਾ ਸ਼ੀਤਲ ਅੰਗੁਰਾਲ ਤੇ ਕਿ ਉਹਨਾਂ ਨੇ ਪਾਰਟੀ ਬਦਲੀ ਤੇ ਇੱਥੇ ਬਾਈ ਇਲੈਕਸ਼ਨ ਹੋਣਾ ਜਿਹੜਾ ਦੁਬਾਰਾ ਕਰਾਉਣਾ ਪਿਆ, ਯਾਨੀ ਕਿ ਜਿਮਨੀ ਚੋਣ ਹੋਣ ਜਾ ਰਹੀ ਹੈ, ਤੇ ਇੱਥੇ ਲੋਕਾਂ ਨੇ ਜਿਹੜੇ ਹਾਲਾਤ ਆ ਉਹ ਆਪਣੇ ਆਪ ਦਿਖਾਏ ਨੇ। ਕੈਮਰਾਮੈਨ ਅਤੁਲ ਵਰਮਾ ਦੇ ਨਾਲ ਸਤਨਾਮ ਸਿੰਘ ਬਠੋਈ, on air.